ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਕੋਲ ਇੱਕ ਬੇਟੀ ਬੈਠੀ ਹੈ ਜੀ। ਇਸ ਬੇਟੀ ਨੂੰ ਕਿਸੇ ਡਾਕਟਰ ਨੇ ਡਾਇਗਨੋਜ਼ ਕੀਤਾ ਸੀਗਾ ਕਿ ਤੁਹਾਡੀ ਛਾਤੀ ਦੇ ਵਿੱਚ, ਬ੍ਰੈਸਟ ਦੇ ਵਿੱਚ ਕੈਂਸਰ ਵਾਲੇ ਸੈੱਲ ਬਣੇ ਹੋਏ ਆ, ਕੈਂਸਰ ਵਾਲੀਆਂ ਗੱਠਾਂ ਬਣੀਆਂ ਹੋਈਆਂ। ਸੋ ਦੂਸਰਾ ਸੀਗਾ ਕਿ ਇਸ ਬੇਟੀ ਨੂੰ ਫਾਈਬਰੋਇਡ ਦੀ ਦਿੱਕਤ ਸੀਗੀ, ਬੱਚੇਦਾਨੀ 'ਚ ਰਸੌਲੀਆਂ ਸੀ ਤੇ ਕਿਸੇ ਨੇ ਦੱਸ ਪਾਈ ਸਾਡੇ ਕੋਲ ਆਏ ਇਹ, ਤੇ ਉਸ ਤੋਂ ਬਾਅਦ ਬੇਟੀ ਦੀ ਕੀ ਕੰਡੀਸ਼ਨ ਹੈ ਤੁਹਾਨੂੰ ਅੱਜ ਮਿਲਾਵਾਂਗੇ ਤੇ ਸੁਣਾਵਾਂਗੇ। ਸੋ ਅਗਰ ਕਿਤੇ ਇਸ ਬੇਟੀ ਦਾ ਕੈਂਸਰ ਦਾ ਟ੍ਰੀਟਮੈਂਟ ਹੋ ਜਾਂਦਾ ਤਾਂ ਮੈਨੂੰ ਲੱਗਦਾ ਕਿ ਇਸ ਬੱਚੇ ਦੀ ਜ਼ਿੰਦਗੀ ਖਰਾਬ ਹੋ ਜਾਣੀ ਸੀਗੀ। ਸੋ ਰਿਕੁਐਸਟ ਹੈ ਜੀ ਕਿ ਹੋ ਸਕਿਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਆਪਣੀਆਂ ਬੱਚਿਆਂ ਦੀ, ਆਪਣੀ ਧੀਆਂ ਭੈਣਾਂ ਦੀ ਕਿਸੇ ਨੂੰ ਇਦਾਂ ਦੀ ਕੋਈ ਦਿੱਕਤ ਹੈਗੀ ਹੈ ਉਹ ਇਸ ਸਟ੍ਰੈਸ ਦੇ ਵਿੱਚੋਂ ਨਿਕਲ ਸਕਣ, ਕਿਉਂਕਿ ਬਹੁਤ ਸਾਰੇ ਕੇਸ ਇਦਾਂ ਦੇ ਹੁੰਦੇ ਆ ਜਿਹੜੀ ਕਿ ਜਿਨ੍ਹਾਂ ਵਿੱਚ ਅਸੀਂ ਦੇਖਦੇ ਹਾਂ ਕਿ ਬਿਮਾਰੀ ਕੋਈ ਹੁੰਦੀ ਹੈ ਤੇ ਉਸ ਦਾ ਟ੍ਰੀਟਮੈਂਟ ਕੋਈ ਚੱਲੀ ਜਾਂਦਾ ਹੈ। ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਇਦਾਂ ਦੀ ਦਿੱਕਤ ਪਰੇਸ਼ਾਨੀ ਆ ਰਹੀ ਹੈ ਤਾਂ ਰਿਕੁਐਸਟ ਹੈ ਜੀ ਇੱਕ ਵਾਰੀ ਆ ਕੇ ਸਾਨੂੰ ਜ਼ਰੂਰ ਮਿਲਿਓ। ਸਾਡੀ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਐਕਸਟਰਾ ਫੀਸ ਨਹੀਂ ਹੈਗੀ। ਜੇਕਰ ਤੁਸੀਂ ਸਲਾਹ ਮਸ਼ਵਰਾ ਕਰਨਾ ਹੈ ਤਾਂ ਮੋਸਟ welcome ਜੀ, ਜਦੋਂ ਮਰਜ਼ੀ ਆ ਕੇ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ, ਸਲਾਹ ਲੈ ਸਕਦੇ ਹੋ। ਉਸ ਤੋਂ ਬਾਅਦ ਜਿਹੜਾ ਨੈਕਸਟ ਟ੍ਰੀਟਮੈਂਟ ਹੈ ਤੁਸੀਂ ਕਿਤੋਂ ਲੈਣਾ ਉਹ ਅਲੱਗ ਗੱਲ ਹੈ ਜੀ। ਸੋ ਸਾਡੀ ਇੱਥੇ ਐਕਸਟਰਾ ਫੀਸ ਕੋਈ ਨਹੀਂ ਹੈਗੀ, ਕੋਈ ਸਲਾਹ ਮਸ਼ਵਰੇ ਦੀ ਕੋਈ ਚਾਰਜ ਨਹੀਂ ਹੈਗਾ। ਤੁਸੀਂ ਆਪਣੇ ਬੱਚਿਆਂ ਦੇ ਸੰਬੰਧ ਵਿੱਚ ਕਿਸੇ ਧੀ ਭੈਣ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਹੈ, ਕਿਸੇ ਜੈਂਟਸ ਨੂੰ ਕੋਈ ਪ੍ਰੋਬਲਮ ਹੈਗੀ ਹੈ ਤਾਂ ਤੁਸੀਂ ਸਾਡੇ ਨਾਲ ਆ ਕੇ ਡਿਸਕਸ ਕਰ ਸਕਦੇ ਹੋ। ਸੋ ਨਾਲ ਇਹਨਾਂ ਦੇ ਬੇਟੀ ਦੇ ਬ੍ਰਦਰ ਬੈਠੇ ਆ ਜੀ, ਉਹਨਾਂ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ। ਤੇ ਇਸ ਵੀਡੀਓ 'ਚ ਮੈਂ ਇਹਨਾਂ ਬੱਚਿਆਂ ਦਾ, ਬੇਟੀ ਦਾ ਤੇ ਉਹਨਾਂ ਦੇ ਬ੍ਰਦਰ ਦਾ ਫੇਸ ਨਹੀਂ ਦਿਖਾਵਾਂਗਾ ਤੁਹਾਨੂੰ, ਕਿਉਂਕਿ ਦੇਖੋ ਹਾਲੇ ਬੇਟੀ ਦੀ ਏਜ ਘੱਟ ਹੈ ਤੇ ਇਸ ਦੀ ਮੈਰਿਜ ਵੀ ਹੋਣੀ ਹੈ ਜੀ ਅੱਗੇ। ਤੁਹਾਨੂੰ ਪਤਾ ਜੀ ਪਰਿਵਾਰਾਂ 'ਚ ਹੋ ਜਾਂਦਾ ਕਿ ਇਹ ਤਾਂ ਪਹਿਲਾਂ ਹੀ ਬਿਮਾਰ ਸੀ ਜਾਂ ਇਹ ਉਹ, ਤੁਹਾਨੂੰ ਵੀਹ ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ। ਸੋ ਇੱਕ ਵਾਰ ਫਿਰ ਤੋਂ ਰਿਕੁਐਸਟ ਹੈ ਜੀ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਇੱਕ ਦੇ ਫੋਨ 'ਚ ਪਹੁੰਚ ਸਕੇ ਇਹ। ਜਿਵੇਂ ਕਿ ਇਹਨਾਂ ਬੱਚਿਆਂ ਨਾਲ ਹੋਇਆ, ਕੱਲ ਨੂੰ ਕਿਸੇ ਹੋਰ ਧੀ ਪੁੱਤ ਨਾਲ ਨਾ ਹੋ ਸਕੇ, ਕਿਸੇ ਦੀ ਜ਼ਿੰਦਗੀ ਨਾ ਖਰਾਬ ਹੋ ਸਕੇ। ਤੁਸੀਂ ਜ਼ਰੂਰ ਸੁਣਿਓ ਜੀ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਬੇਟਾ, ਤੁਹਾਨੂੰ ਡਾਕਟਰ ਨੇ ਕੈਂਸਰ ਦੱਸਿਆ ਸੀ ਤੇ ਕਿਵੇਂ ਹੁਣ ਕੀ ਸਮੱਸਿਆ ਸੀ ਤੁਹਾਨੂੰ?
ਮੈਨੂੰ ਜੀ ਪੀਰੀਅਡ ਦੀ ਸਮੱਸਿਆ ਸੀ ਪਹਿਲਾਂ ਜੀ। ਉਹ ਕਰਕੇ ਉਹਦੇ ਕਰਕੇ ਕਹਿੰਦੇ ਗੱਠਾਂ ਬਣਦੀਆਂ ਤੁਹਾਡੇ, ਕੈਂਸਰ ਹੋਊਗਾ ਡਾਕਟਰ ਕਹਿੰਦੇ।
ਅੱਛਾ ਜੀ। ਅੱਛਾ।
ਉਹਨਾਂ ਨੇ ਮੈਨੂੰ ਡਰਾ ਦਿੱਤਾ ਹੈ ਨਾ ਜੀ।
ਠੀਕ ਹੈ।
ਫਿਰ ਉਸ ਤੋਂ ਬਾਅਦ ਫਿਰ ਮੈਂ ਤੁਹਾਡੇ ਤੋਂ ਦਵਾਈ ਲਿੱਤੀ ਸੀ ਜੀ।
ਅੱਛਾ ਜੀ।
ਫਿਰ ਹੁਣ ਤਾਂ ਫਰਕ ਹੈ ਜੀ ਮੈਨੂੰ।
ਠੀਕ ਹੈ।
ਹੁਣ ਮਤਲਬ ਰਿਪੋਰਟ 'ਚ ਕੁਛ ਵੀ ਨਹੀਂ ਆਇਆ ਹੈਗਾ।
ਕੁਛ ਵੀ ਨਹੀਂ ਆਇਆ, ਕੋਈ ਕੈਂਸਰ ਨਹੀਂ, ਕੋਈ ਕੁਛ ਨਹੀਂ।
ਅਲਟਰਾਸਾਊਂਡ ਨਾ ਜੀ, ਅਲਟਰਾਸਾਊਂਡ ਕਰਵਾਇਆ ਤਾਂ ਕੁਛ ਵੀ ਨਹੀਂ ਆਇਆ।
ਠੀਕ ਹੈ। ਠੀਕ ਹੈ। ਤੇ ਨਾਲ ਦੋਸਤੋ ਇਹਨਾਂ ਦੇ ਬ੍ਰਦਰ ਆਏ ਹੋਏ ਆ, ਸੋ ਥੋੜੀ ਜਿਹੀ ਗੱਲਬਾਤ ਆਪਾਂ ਉਹਨਾਂ ਨਾਲ ਕਰਦੇ ਆਂ। ਤੇ ਮੈਂ ਇੱਕ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਬੇਟੀ ਦਾ ਤੇ ਇਹਨਾਂ ਦੇ ਬ੍ਰਦਰ ਦਾ ਆਪਾਂ ਨੇ ਫੇਸ ਸਾਹਮਣੇ ਨਹੀਂ ਲਿਆਉਣਾ, ਕਿਉਂਕਿ ਕੱਲ ਨੂੰ ਬੇਟੀ ਦੀ ਮੈਰਿਜ ਹੋਣੀ ਆ, ਫਿਰ ਇਹ ਸਮੱਸਿਆਵਾਂ, ਇਹ ਚੀਜ਼ਾਂ ਕਿਤੇ ਸਮੱਸਿਆਵਾਂ ਬਣ ਜਾਂਦੀਆਂ ਹੁੰਦੀਆਂ। ਸੋ ਸਾਨੂੰ ਇਦਾਂ ਦੀ ਕੋਈ ਜ਼ਰੂਰਤ ਨਹੀਂ। ਤਾਂ ਮੈਂ ਤੁਹਾਨੂੰ ਸਿਰਫ ਦਿਖਾਉਣਾ ਚਾਹੁੰਦਾ ਸੀ ਕਿ ਸਮਾਜ ਦਾ ਹਾਲ ਦੇਖ ਲਓ ਕਿ ਚੰਗੀ ਭਲੀ ਕੁੜੀ ਨੂੰ ਕਹਿੰਦੇ ਜੀ ਤੈਨੂੰ ਕੈਂਸਰ ਹੈ, ਪਤਾ ਨਹੀਂ ਕਿਸ ਬੇਸ ਤੇ ਕਿਹਾ ਉਹਨਾਂ ਨੇ, ਕਿਉਂ ਕਿਹਾ, ਸਮਝ ਨਹੀਂ। ਬਈ ਤੁਹਾਡੇ ਸਿਸਟਰ ਆਏ ਨਾਲ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪਹਿਲਾਂ ਜਿਵੇਂ ਕੈਂਸਰ ਦੱਸਿਆ ਸੀ ਨਾ ਡਾਕਟਰ ਸਾਹਿਬ ਨੇ, ਮਤਲਬ ਹੁਣ ਤਾਂ ਤੁਹਾਡੇ ਤੋਂ ਦਵਾਈ ਖਾਧੀ ਤੁਹਾਡੇ ਕੋਲ ਤੋਂ, ਵਧੀਆ ਰਿਸਪੌਂਸ ਆਇਆ।
ਹਾਂਜੀ ਜੀ।
ਹਾਂਜੀ, ਹੁਣ ਕੈਂਸਰ ਹੈ, ਮਤਲਬ ਹੈ ਪਹਿਲਾਂ ਵੀ ਨਹੀਂ ਸੀ ਹੈਗਾ, ਪਰ ਡਾਕਟਰ ਕਹਿ ਰਹੇ ਸੀ ਵੀ ਕੈਂਸਰ ਆ।
ਹਾਂ। ਹਾਂਜੀ।
ਰਿਪੋਰਟਾਂ ਕਰਾਈਆਂ, ਰਿਪੋਰਟਾਂ 'ਚ ਵੀ ਕੁਛ ਨਹੀਂ ਆਇਆ ਹੈਗਾ।
ਹਾਂਜੀ।
ਅਤੇ ਐਕਸਰ ਸਭ ਕੁਛ ਠੀਕ ਹੈ ਜੀ।
ਸਭ ਕੁਝ ਠੀਕ ਹੈ। ਕੈਂਸਰ ਉਦਾਂ ਹੀ ਪਤਾ ਨਹੀਂ ਕਿਸ ਬੇਸ ਤੇ ਕਹਿਤਾ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਦੱਸੋ, ਇਹ ਤਾਂ ਜ਼ਿੰਦਗੀ ਖਰਾਬ ਕਰਨ ਵਾਲੀ ਹੈ ਬੱਚੇ ਦੀ।
ਹਾਂਜੀ ਹਾਂਜੀ।
ਇੱਕ ਬੱਚੇ ਦੀ ਕਹਿ ਲਓ, ਚੰਗੇ ਭਲੇ ਬੱਚੇ ਦੀ ਤੁਸੀਂ ਜ਼ਿੰਦਗੀ ਖਰਾਬ ਕਰਨ ਤੇ ਕਰ ਸਕਦੇ ਸੀ।
ਹਾਂਜੀ।
ਅਗਰ ਕਿਤੇ ਬਾਈ ਚਾਂਸ ਤੁਸੀਂ ਵੀ ਉਹਨਾਂ ਦੇ ਕਿਤੇ ਕਿਸੇ ਦੀ ਡਾਕਟਰ ਆ ਜਾਂਦੇ, ਕੋਈ ਉਸ ਪਾਸੇ ਨੂੰ ਤੁਰ ਪੈਂਦੇ, ਕੈਂਸਰ ਵਾਲੇ ਪਾਸੇ ਨੂੰ, ਇਹਦੀ ਤਾਂ ਵਿਚਾਰੀ ਦੀ ਜ਼ਿੰਦਗੀ ਖਰਾਬ ਹੋ ਜਾਣੀ ਸੀ, ਹੈ ਨਾ ਜੀ?
ਹਾਂਜੀ। ਹਾਂਜੀ ਹਾਂਜੀ। ਅਤੇ ਤੁਹਾਡਾ ਨਾਂ ਪਤਾ ਲੱਗਦਾ ਫਿਰ ਆਪਾਂ ਤਾਂ ਫਿਰ ਡਾਕਟਰ ਕੋਲ ਲੱਗਣਾ ਸੀ।
ਹਾਂ, ਮੇਰਾ ਵੀ ਚਲੋ ਛੱਡੋ, ਆਪਾਂ ਕਿਸੇ ਤੇ ਕਿਤੇ ਵੀ ਜਾਂਦੇ ਜੀ, ਅਗਰ ਜਾਣਕਾਰੀ ਆਪਾਂ ਨੂੰ ਸਹੀ ਨਾ ਮਿਲਦੀ ਤਾਂ ਬੇਟੀ ਦੀ ਜ਼ਿੰਦਗੀ ਖਰਾਬ ਹੋ ਜਾਣੀ।
ਹਾਂਜੀ। ਹਾਂਜੀ ਹਾਂਜੀ।
ਹਾਂ, ਸੋ ਇਹ ਸਮਾਜ ਦੀ ਬਹੁਤ ਤਰਾਸਦੀ ਹੈ ਜੀ ਆਪਣੇ ਦੀ, ਹੈ ਨਾ?
ਦਵਾਈ ਵੀ ਬਹੁਤੀ ਮਹਿੰਗੀ ਨਹੀਂ ਹੈਗੀ, ਦਵਾ ਦਵਾਈ ਵੀ ਵਧੀਆ ਰੇਟ 'ਤੇ ਆਈ ਆਪਾਂ ਨੂੰ।
ਸੋ ਚਲੋ ਆਪਣਾ ਬੱਚਾ ਠੀਕ ਹੈ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ।
ਹਾਂਜੀ।
ਠੀਕ ਹੈ ਜੀ, ਬੇਟੀ ਖੁਸ਼ ਹੈ ਨਾ ਹੁਣ?